ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਆਓ ਜਾਣਦੇ ਹਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਰਾਸ਼ੀਫਲ ਚਾਰ ਫਰਵਰੀ ਦਿਨ ਮੰਗਲਵਾਰ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਸਾਵਧਾਨੀ ਕਰਨੀ ਹੋਵੇਗੀ, ਕੁੰਭ ਰਾਸ਼ੀ ਵਾਲਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਦੋਸਤੋ, ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕੁੰਭ ਰਾਸ਼ੀ ਵਾਲਿਆਂ ਦਾ ਪਰਿਵਾਰਕ ਜੀਵਨ ਕਿਵੇਂ ਦਾ ਰਹੇਗਾ, ਇਹਨਾਂ ਦਾ ਬਿਜ਼ਨਸ ਵਪਾਰ ਕਿਸ ਤਰ੍ਹਾਂ ਦਾ ਚੱਲੇਗਾ, ਇਹਨਾਂ ਦੇ ਪ੍ਰੇਮ ਸੰਬੰਧ ਕਿਸ ਤਰ੍ਹਾਂ ਦੇ ਰਹਿਣਗੇ ਅਤੇ ਨਾਲ ਹੀ ਨਾਲ ਇਹਨਾਂ ਦੀ ਸਿਹਤ ਦੇ ਬਾਰੇ ਗੱਲ ਕਰਾਂਗੇ। ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਦੋਸਤੋ, ਅੱਜ ਦਾ ਪੰਚਾਂਗ ਚਾਰ ਫਰਵਰੀ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ, ਅੱਜ ਦੀ ਤਿਥੀ ਹੈ ਗਿਆਨੀ ਨਛੱਤਰ ਪੱਖ ਚੱਲ ਰਿਹਾ ਹੈ। ਸੱਤ ਵੱਜ ਕੇ ਸੱਤ ਮਿੰਟ ਤੇ ਸੂਰਜ ਉਦੇ ਹੋਵੇਗਾ, ਛੇ ਵੱਜ ਕੇ ਦੋ ਮਿੰਟ ਤੇ ਸੂਰਜ ਅਸਤ ਹੋਵੇਗਾ। ਅੱਜ ਦਾ ਸ਼ੁਭ ਸਮਾਂ ਹੈ ਦੁਪਹਿਰ ਬਾਰਾਂ ਵੱਜ ਕੇ ਇੱਕ ਮਿੰਟ। ਜੇਕਰ ਦੋਸਤੋ ਕੋਈ ਸ਼ੁਭ ਕੰਮ ਕਰਨਾ ਹੈ ਤਾਂ ਤੁਸੀਂ ਇਸ ਸਮੇਂ ਦੇ ਵਿੱਚ ਕਰ ਸਕਦੇ ਹੋ, ਇਹ ਸਮਾਂ ਸ਼ੁਭ ਰਹੇਗਾ। ਨਾਲ ਹੀ ਨਾਲ ਅੱਜ ਦਾ ਸ਼ੁਭ ਸਮਾਂ ਸਵੇਰੇ ਨੌ ਵੱਜ ਕੇ ਇੱਕ ਮਿੰਟ ਤੋਂ ਲੈ ਕੇ ਦਸ ਵੱਜ ਕੇ ਦੋ ਮਿੰਟ ਤੱਕ ਹੋਵੇਗਾ। ਦੋਸਤੋ, ਅੱਜ ਤੁਹਾਡਾ ਲੱਕੀ ਨੰਬਰ ਹੈ ਨੌ ਅਤੇ ਲੱਕੀ ਕਲਰ ਹੈ ਨੀਲਾ। ਆਓ ਹੁਣ ਗੱਲ ਕਰਦੇ ਹਾਂ ਦੋਸਤੋ ਅੱਜ ਦੇ ਦਿਨ ਦੀ, ਤੁਹਾਡਾ ਦਿਨ ਕਿਵੇਂ ਦਾ ਰਹਿਣ ਵਾਲਾ ਹੈ। ਦੋਸਤੋ, ਜੀਵਨ ਦੇ ਵਿੱਚ ਕਠਿਨਾਈਆਂ ਦਾ ਸਾਹਮਣਾ ਕਰਨ ਦੀ ਆਦਤ ਪਾ ਲਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੌੜੇ ਪਲ ਤੁਹਾਡੇ ਸਾਹਮਣੇ ਹੋਣਗੇ। ਇਹ ਹੁਣ ਸਮਾਂ ਬਹੁਤ ਹੀ ਪਿੱਛੇ ਚਲਾ ਗਿਆ ਹੈ। ਤੁਸੀਂ ਕੜੀ ਸਜ਼ਾ ਨੂੰ ਮਹਿਸੂਸ ਕਰਨ ਵਾਲੇ ਹੋ। ਤੁਹਾਡੇ ਲਈ ਇੰਤਜ਼ਾਰ ਕਰ ਰਹੀ ਹੈ ਤੁਹਾਡੀ ਇੱਜ਼ਤ ਅਤੇ ਸਨਮਾਨ ਨੂੰ ਤਾਰ-ਤਾਰ ਕਰ ਜਾਵੇਗੀ ਅਤੇ ਲੋਕ ਤੁਹਾਡੀ ਅਤੇ ਲੋਕ ਤੁਹਾਡਾ ਮਜ਼ਾਕ ਬਣਾ ਸਕਦੇ ਹਨ। ਲੋਕ ਅਕਸਰ ਹੀ ਕਿਸੇ ਨਾ ਕਿਸੇ ਕਾਰਨ ਕਰਕੇ ਸਾਡੇ ਤੋਂ ਬਦਲਾ ਲੈਣ ਦੇ ਲਈ ਤਿਆਰ ਰਹਿੰਦੇ ਹਨ। ਅਸੀਂ ਹਮੇਸ਼ਾ ਹੀ ਬਿਨਾਂ ਕਿਸੇ ਮਤਭੇਦ ਦੇ ਹਰ ਕਿਸੇ ਨੂੰ ਆਪਣੀ ਮਦਦ ਅਤੇ ਪਿਆਰ ਦਿੰਦੇ ਹਾਂ, ਫਿਰ ਚਾਹੇ ਉਹ ਪੈਸਾ ਹੋਵੇ ਚਾਹੇ ਖੁਸ਼ੀ। ਆਪਣੇ ਕਈ ਵਾਰ ਬਿਨਾਂ ਕਿਸੇ ਮਤਲਬ ਦੇ ਦੂਸਰਿਆਂ ਦੇ ਲਈ ਆਪਣਾ ਸਭ ਕੁਝ ਦੇ ਦਿੰਦੇ ਹਾਂ, ਲੇਕਿਨ ਹੁਣ ਉਹ ਲੋਕ ਤੁਹਾਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰਨਗੇ। ਇਸ ਲਈ ਤੁਹਾਨੂੰ ਸਾਵਧਾਨ ਰਹਿਣਾ ਹੋਵੇਗਾ, ਤੁਹਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਸਮਾਂ ਬਹੁਤ ਹੀ ਘੱਟ ਹੈ। ਜੇਕਰ ਤੁਸੀਂ ਸੁਚੇਤ ਨਹੀਂ ਹੁੰਦੇ ਤਾਂ ਜੀਵਨ ਦੇ ਵਿੱਚ ਬਹੁਤ ਵੱਡਾ ਬਦਲਾਅ ਆ ਸਕਦਾ ਹੈ। ਉਹ ਲੋਕ ਜੋ ਤੁਹਾਡੇ ਆਪਣੇ ਚੰਗੇ ਸਮੇਂ ਦੇ ਵਿੱਚ ਤੁਹਾਡੇ ਨਾਲ ਸੀ, ਅੱਜ ਉਹੀ ਲੋਕ ਤੁਹਾਨੂੰ ਇਕੱਲਿਆਂ ਛੱਡ ਸਕਦੇ ਹਨ, ਤੁਹਾਡੀ ਮਦਦ ਨੂੰ ਠੁਕਰਾ ਸਕਦੇ ਹਨ ਅਤੇ ਤੁਹਾਨੂੰ ਆਪਣੇ ਹਾਲਾਤ ਦੇ ਵਿੱਚ ਇਕੱਲਿਆਂ ਛੱਡ ਸਕਦੇ ਹਨ। ਦੋਸਤੋ, ਸਮਝੋ ਕਿ ਸਾਨੂੰ ਕਦੇ ਵੀ ਕਿਸੇ ਨਾਲ ਭਾਵਨਾਤਮਕ ਰੂਪ ਦੇ ਵਿੱਚ ਖੇਡਣਾ ਨਹੀਂ ਚਾਹੀਦਾ, ਕਿਉਂਕਿ ਇਸ ਦਾ ਪਰਿਣਾਮ ਹਮੇਸ਼ਾ ਖੁਦ ਦੇ ਜੀਵਨ 'ਤੇ ਹੀ ਅਸਰ ਪਾਉਂਦਾ ਹੈ।
ਅਗਰ ਤੁਸੀਂ ਇਸ ਤਰ੍ਹਾਂ ਦਾ ਮਹਿਸੂਸ ਨਹੀਂ ਕਰਦੇ ਤਾਂ ਅਗਲੇ ਚੌਵੀ ਘੰਟਿਆਂ ਦੇ ਵਿੱਚ ਖੁਦ ਦੇਖੋਗੇ ਕਿ ਸੱਚਾਈ ਤੁਹਾਡੇ ਸਾਹਮਣੇ ਆਵੇਗੀ। ਉਹਨਾਂ ਲੋਕਾਂ ਦੇ ਅਸਲੀ ਚਿਹਰੇ ਤੁਹਾਡੇ ਸਾਹਮਣੇ ਆਉਣਗੇ ਜਿਨ੍ਹਾਂ ਨੂੰ ਤੁਸੀਂ ਕਦੇ ਆਪਣਾ ਮੰਨਦੇ ਸੀ। ਲੇਕਿਨ ਚਿੰਤਾ ਕਰਨ ਦੀ ਕੋਈ ਵੀ ਗੱਲ ਨਹੀਂ ਹੈ, ਕਿਉਂਕਿ ਹੁਣ ਉਹੀ ਲੋਕ ਜੋ ਤੁਹਾਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਹੁਣ ਈਸ਼ਵਰ ਦੀ ਲਾਠੀ ਉਹਨਾਂ ਨੂੰ ਵੀ ਵੱਜਣ ਵਾਲੀ ਹੈ। ਇਹ ਦੇਖ ਕੇ ਤੁਹਾਡਾ ਅਤੇ ਤੁਹਾਡੇ ਪਰਿਵਾਰ ਦਾ ਦਿਲ ਖੁਸ਼ ਹੋ ਜਾਵੇਗਾ। ਤੁਹਾਨੂੰ ਇਸ ਕਠਿਨ ਸਮੇਂ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਮਿਲਣਗੀਆਂ ਅਤੇ ਰਿਸ਼ਤੇਦਾਰ ਦੁਸ਼ਮਣ ਜਿਹੜੇ ਹਨ ਉਹ ਤੁਹਾਡੀ ਸਫਲਤਾ ਨੂੰ ਦੇਖ ਕੇ ਸਹਾਰ ਨਹੀਂ ਪਾਉਣਗੇ। ਦੋਸਤੋ, ਤੁਹਾਡੀ ਕਿਸਮਤ ਦੇ ਵਿੱਚ ਸਫਲਤਾ ਹੀ ਲਿਖੀ ਹੈ, ਇਸ ਲਈ ਜੀਵਨ ਦੇ ਵਿੱਚ ਹਰ ਮੁਸ਼ਕਲ ਦਾ ਸਾਹਮਣਾ ਕਰੋ ਅਤੇ ਜਾਣ ਲਓ ਕਿ ਭਗਵਾਨ ਹਮੇਸ਼ਾ ਤੁਹਾਡੇ ਪਿੱਛੇ ਖੜ੍ਹੇ ਹਨ, ਚਾਹੇ ਦੁਨੀਆ ਦੀ ਕੋਈ ਵੀ ਮੁਸ਼ਕਲ ਆ ਜਾਵੇ। ਦੋਸਤੋ, ਅਗਲੇ ਚੌਵੀ ਘੰਟਿਆਂ ਦੇ ਵਿੱਚ ਤੁਹਾਨੂੰ ਖਾਸ ਤੌਰ ਤੇ ਕਿਸੇ ਵੀ ਇਨਸਾਨ ਦੇ ਨਾਲ ਮਜ਼ਾਕ ਨਹੀਂ ਕਰਨਾ ਅਤੇ ਨਾ ਹੀ ਕਿਸੇ ਨੂੰ ਗੁੱਸਾ ਦਿਵਾਉਣਾ ਹੈ, ਕਿਉਂਕਿ ਇਸ ਨਾਲ ਇਸ ਤਰ੍ਹਾਂ ਦੀ ਸਮੱਸਿਆ ਵੀ ਖੜ੍ਹੀ ਹੋ ਸਕਦੀ ਹੈ ਜਿਸ ਦਾ ਤੁਸੀਂ ਕਦੇ ਅੰਦਾਜ਼ਾ ਵੀ ਨਹੀਂ ਲਗਾਇਆ ਹੋਵੇਗਾ। ਅਸੀਂ ਜਾਣਦੇ ਹਾਂ ਕਿ ਤੁਸੀਂ ਆਪਣੇ ਮਾਤਾ ਪਿਤਾ ਨੂੰ ਬੇਹੱਦ ਸਨਮਾਨ ਦਿੰਦੇ ਹੋ ਅਤੇ ਭਗਵਾਨ ਨੇ ਜੋ ਵੀ ਸੰਪਤੀ ਦਿੱਤੀ ਹੈ ਉਸ ਨੂੰ ਤੁਸੀਂ ਸਹੀ ਜਗ੍ਹਾ ਤੇ ਖਰਚ ਕਰ ਰਹੇ ਹੋ। ਇਹੀ ਕਾਰਨ ਹੈ ਕਿ ਤੁਹਾਡਾ ਘਰ ਸਵਰਗ ਵਰਗਾ ਬਣ ਚੁੱਕਿਆ ਹੈ। ਲੋਕ ਅਕਸਰ ਹੀ ਕਹਿੰਦੇ ਹਨ ਕਿ ਉਹਨਾਂ ਦਾ ਵਕਤ ਵੀ ਆਏਗਾ, ਉਹ ਇਸ ਦੁਨੀਆ ਦੇ ਵਿੱਚ ਕੁਝ ਵੱਡਾ ਕਰਕੇ ਦਿਖਾਉਣਗੇ। ਲੇਕਿਨ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਵਕਤ ਖੁਦ ਦੇ ਨਾਲ ਨਹੀਂ ਆਉਂਦਾ, ਉਸ ਨੂੰ ਲਿਆਉਣਾ ਪੈਂਦਾ ਹੈ। ਇਸ ਦੇ ਲਈ ਤੁਹਾਨੂੰ ਆਪਣੀ ਮਿਹਨਤ ਅਤੇ ਸੰਘਰਸ਼ ਦੇ ਵਿੱਚ ਮਜ਼ਬੂਤੀ ਲੈ ਕੇ ਆਉਣੀ ਹੋਵੇਗੀ। ਜਿਵੇਂ ਇੱਕ ਮਜ਼ਬੂਤ ਰੱਸੀ ਜੋ ਲੋਕਾਂ ਦੇ ਪ੍ਰਯਾਸ ਦੇ ਨਾਲ ਨਹੀਂ ਟੁੱਟ। ਹਮੇਸ਼ਾ ਭੋਲੇ ਬਾਬਾ ਜੀ ਤੁਹਾਨੂੰ ਮਹੱਤਵਪੂਰਨ ਸੰਕੇਤ ਦਿੰਦੇ ਰਹੇ ਹਨ, ਜਿਸ ਦੇ ਨਾਲ ਤੁਹਾਡਾ ਲਕਸ਼ ਨਿਸ਼ਚਿਤ ਰੂਪ ਦੇ ਵਿੱਚ ਬਿਹਤਰ ਹੋਵੇਗਾ। ਅਗਰ ਤੁਸੀਂ ਆਪਣੀ ਹੰਕਾਰ ਦੇ ਕਾਰਨ ਇਹਨਾਂ ਸੰਕੇਤਾਂ ਨੂੰ ਨਜ਼ਰਅੰਦਾਜ਼ ਕਰਦੇ ਹੋ ਤਾਂ ਤੁਹਾਡੇ ਦੁਸ਼ਮਣ ਬਹੁਤ ਆਸਾਨੀ ਦੇ ਨਾਲ ਤੁਹਾਡੇ ਸਾਹਮਣੇ ਘੁੱਟਨੇ ਟੇਕ ਸਕਦੇ ਹਨ। ਲੇਕਿਨ ਯਾਦ ਰੱਖੋ ਕਿ ਤੁਹਾਨੂੰ ਭਗਵਾਨ ਦੇ ਚਰਨਾਂ ਤੋਂ ਕਦੇ ਵੀ ਦੂਰ ਨਹੀਂ ਹੋਣਾ ਚਾਹੀਦਾ। ਦੋਸਤੋ, ਹੁਣ ਤੁਹਾਨੂੰ ਇੱਕ ਮਹੱਤਵਪੂਰਨ ਸੱਚਾਈ ਦੱਸ ਦਿੰਦੇ ਹਾਂ ਕਿ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਤੁਹਾਨੂੰ ਆਪਣੇ ਅੰਦਰ ਇੱਕ ਵਿਸ਼ੇਸ਼ ਆਕਰਸ਼ਣ ਅਤੇ ਊਰਜਾ ਮਹਿਸੂਸ ਹੋਵੇਗੀ। ਦੋਸਤੋ, ਅੱਜ ਦੇ ਦਿਨ ਤੁਹਾਨੂੰ ਆਪਣੇ ਸਨਮਾਨ ਅਤੇ ਇੱਜ਼ਤ ਦੀ ਵਿਸ਼ੇਸ਼ ਦੇਖਭਾਲ ਕਰਨੀ ਹੋਵੇਗੀ। ਚਾਹੇ ਤੁਸੀਂ ਬਹੁਤ ਹੀ ਗੱਲਬਾਤ ਕਰ ਰਹੇ ਹੋ, ਲੇਕਿਨ ਇਸ ਸਮੇਂ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਘਟ ਸਕਦਾ ਹੈ ਜਿਸ ਦੇ ਨਾਲ ਸ਼ਾਇਦ ਤੁਸੀਂ ਮਹਿਸੂਸ ਵੀ ਨਾ ਕਰੋ ਤੇ ਤੁਹਾਡੇ ਤੇ ਭਗਵਾਨ ਭੋਲੇਨਾਥ ਜੀ ਦੀ ਚੇਤਾਵਨੀ ਹੋਵੇਗੀ। ਇਸ ਦਿਨ ਤੁਹਾਨੂੰ ਸਾਵਧਾਨ ਰਹਿਣਾ ਹੋਵੇਗਾ, ਕਿਉਂਕਿ ਕੁਝ ਲੋਕ ਤੁਹਾਡੇ ਖਿਲਾਫ ਸਾਜ਼ਿਸ਼ ਰਚ ਰਹੇ ਹਨ ਅਤੇ ਤੁਹਾਡੀ ਇੱਜ਼ਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਅਗਲੇ ਚੌਵੀ ਘੰਟਿਆਂ ਦੇ ਵਿੱਚ ਤੁਹਾਡੀ ਇਨਕਮ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ। ਤੁਹਾਡਾ ਮਨ ਤੁਹਾਨੂੰ ਤੁਹਾਡੇ ਕੰਮਾਂ ਦੇ ਵਿੱਚ ਸਫਲਤਾ ਮਿਲ ਸਕਦੀ ਹੈ ਤੇ ਭਗਵਾਨ ਦੀ ਕਿਰਪਾ ਦੇ ਨਾਲ ਅੱਜ ਜੋ ਵੀ ਕੰਮ ਰੁਕੇ ਹੋਏ ਹਨ, ਉਹ ਤੁਹਾਡੇ ਪੂਰੇ ਹੋਣਗੇ। ਜੀਵਨ ਦੇ ਵਿੱਚ ਹਰ ਕਦਮ ਤੇ ਤੁਸੀਂ ਕਠਿਨਾਈਆਂ ਦਾ ਸਾਹਮਣਾ ਕਰਦੇ ਹੋਏ ਅੱਗੇ ਵਧੋਗੇ। ਬਹੁਤ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਵੀ ਤੁਸੀਂ ਸਫਲਤਾ ਪ੍ਰਾਪਤ ਕਰੋਗੇ ਅਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਦੇ ਰਹੋਗੇ। ਜੇਕਰ ਪੈਸਿਆਂ ਦੀ ਗੱਲ ਕਰੀਏ, ਪੈਸਾ ਕਿ ਜਿੰਨਾ ਵੀ ਧਨ ਆਉਂਦਾ ਹੈ, ਉਹ ਕਿਸੇ ਨਾ ਕਿਸੇ ਕਾਰਨ ਦੇ ਨਾਲ ਚੱਲਿਆ ਹੀ ਆਉਂਦਾ ਹੈ। ਚਾਹੇ ਤੁਸੀਂ ਕਿੰਨੀ ਵੀ ਕੋਸ਼ਿਸ਼ ਕਰੋ ਪੈਸੇ ਨੂੰ ਬਚਾਉਣ ਦੀ, ਸਹੀ ਤਰੀਕੇ ਦੇ ਨਾਲ ਖਰਚਾ ਕਰਨ ਦੀ, ਹਮੇਸ਼ਾ ਇੱਕ ਚੁਣੌਤੀ ਬਣੀ ਰਹਿੰਦੀ ਹੈ। ਲੇਕਿਨ ਧਿਆਨ ਰੱਖੋ, ਇਹ ਕਠਿਨ ਸਮਾਂ ਹਮੇਸ਼ਾ ਨਹੀਂ ਰਹੇਗਾ, ਕਿਉਂਕਿ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਜੀ ਅਤੇ ਸ਼ਨੀਦੇਵ ਜੀ ਦੀ ਕਿਰਪਾ ਦੇ ਨਾਲ ਇੱਕ ਬਦਲਾਵ ਆਉਣ ਵਾਲਾ ਹੈ। ਇਹ ਸਮਾਂ ਤੁਹਾਡੇ ਜੀਵਨ ਦੇ ਵਿੱਚ ਆ ਰਿਹਾ ਹੈ ਜਦ ਤੁਹਾਨੂੰ ਸਾਰੀਆਂ ਸਮੱਸਿਆਵਾਂ ਹੌਲੀ-ਹੌਲੀ ਸਮਾਪਤ ਹੁੰਦੀਆਂ ਨਜ਼ਰ ਆਉਣਗੀਆਂ। ਇਹ ਚਮਤਕਾਰੀ ਸਮਾਂ ਹੈ ਜਦੋਂ ਤੁਹਾਨੂੰ ਬਹੁਤ ਸਾਰੀਆਂ ਕੋਸ਼ਿਸ਼ਾਂ ਦੇ ਬਾਅਦ ਫਲ ਮਿਲਣਾ ਸ਼ੁਰੂ ਹੋਵੇਗਾ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇੰਨੇ ਲੰਮੇ ਸਮੇਂ ਤੋਂ ਬਾਅਦ ਜੋ ਪਰੇਸ਼ਾਨੀਆਂ ਚੱਲੀਆਂ ਆ ਰਹੀਆਂ ਸੀ, ਉਹ ਅਚਾਨਕ ਉਹਨਾਂ ਦਾ ਸਮਾਧਾਨ ਅਚਾਨਕ ਹੋ ਗਿਆ ਹੈ। ਲੇਕਿਨ ਇਹ ਸਮਾਂ ਜਦੋਂ ਤੁਸੀਂ ਸੰਘਰਸ਼ ਅਤੇ ਵਿਸ਼ਵਾਸ ਦਾ ਪੂਰਾ ਧਿਆਨ ਰੱਖੋਗੇ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਤੁਹਾਡੀ ਮਿਹਨਤ ਹੁਣ ਰੰਗ ਲੈ ਕੇ ਆਵੇਗੀ। ਇਹ ਸਮਾਂ ਤੁਹਾਡੇ ਲਈ ਵਰਦਾਨ ਦੀ ਤਰ੍ਹਾਂ ਵਰਦਾਨ ਦੀ ਤਰ੍ਹਾਂ ਸਾਬਤ ਹੋਵੇਗਾ। ਪਿਛਲੇ ਕਈ ਸਾਲਾਂ ਤੋਂ ਜਿਨ੍ਹਾਂ ਸਮੱਸਿਆਵਾਂ ਦਾ ਸਾਹਮਣਾ ਤੁਸੀਂ ਕੀਤਾ ਸੀ, ਉਹ ਹੁਣ ਖਤਮ ਹੋਣ ਵਾਲੀਆਂ ਹਨ। ਇਹ ਬਦਲਾਵ ਕੋਈ ਅਚਾਨਕ ਹੀ ਨਹੀਂ ਹੋਇਆ, ਬਲਕਿ ਇਹ ਤੁਹਾਡੇ ਚੰਗੇ ਕਰਮਾਂ ਅਤੇ ਭਗਵਾਨ ਦੀ ਕਿਰਪਾ ਦੇ ਨਾਲ ਹੋਇਆ ਹੈ। ਕਈ ਵਾਰ ਜੀਵਨ ਦੇ ਵਿੱਚ ਇਸ ਤਰ੍ਹਾਂ ਦੀ ਸਥਿਤੀ ਆ ਜਾਂਦੀ ਹੈ ਕਿ ਜਦੋਂ ਬੰਦਾ ਨਿਰਾਸ਼ ਜਾਂ ਦੁਖੀ ਹੁੰਦਾ ਹੈ ਤਾਂ ਉਸ ਨੂੰ ਕੁਝ ਵੀ ਸਮਝ ਨਹੀਂ ਆਉਂਦੀ ਕਿ ਅੱਗੇ ਦਾ ਰਸਤਾ ਹੁਣ ਕੀ ਹੈ। ਜਦੋਂ ਸਾਰੇ ਰਸਤੇ ਬੰਦ ਦਿਖਾਈ ਦਿੰਦੇ ਹਨ ਤਾਂ ਕੋਈ ਵੀ ਹੱਲ ਦਿਖਾਈ ਨਹੀਂ ਦਿੰਦਾ, ਲੇਕਿਨ ਜਦੋਂ ਭਗਵਾਨ ਦੀ ਕਿਰਪਾ ਹੁੰਦੀ ਹੈ ਤਾਂ ਬਹੁਤ ਸਾਰੇ ਰਸਤੇ ਨਿਕਲ ਆਉਂਦੇ ਹਨ। ਲੇਕਿਨ ਹੁਣ ਤੁਹਾਡਾ ਸਮਾਂ ਬਦਲ ਰਿਹਾ ਹੈ। ਉਹੀ ਲੋਕ ਜਿਨ੍ਹਾਂ ਨੇ ਤੁਹਾਡੀਆਂ ਭਾਵਨਾਵਾਂ ਦੀ ਅਣਦੇਖੀ ਕੀਤੀ ਹੈ, ਤੁਹਾਡਾ ਸਾਥ ਛੱਡਣ ਦੀ ਕੋਸ਼ਿਸ਼ ਕੀਤੀ ਹੈ, ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਦੇ ਨਾਲ ਹੁਣ ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਬਿਖੇਰਨ ਆਉਣ ਵਾਲੇ ਹਨ। ਜੋ ਲੋਕ ਤੁਹਾਡੇ ਪਹਿਲਾਂ ਖਿਲਾਫ ਸਨ, ਉਹੀ ਲੋਕ ਹੁਣ ਤੁਹਾਡਾ ਸਾਥ ਦੇਣ ਵਾਲੇ ਹਨ। ਤੁਹਾਡੀ ਮਿਹਨਤ ਅਤੇ ਸੰਪੂਰਨਤਾ ਨੂੰ ਪਹਿਚਾਨਣ ਵਾਲੇ ਹਨ। ਜੋ ਲੋਕ ਨਕਾਰਾਤਮਕਤਾ ਤੁਹਾਡੇ ਮਨ ਦੇ ਵਿੱਚ ਭਰਦੇ ਸਨ, ਉਹੀ ਹੁਣ ਸਕਾਰਾਤਮਕਤਾ ਦੇ ਵਿੱਚ ਬਦਲਣ ਵਾਲੇ ਹਨ। ਤੁਸੀਂ ਹੁਣ ਆਪਣੇ ਕੰਮਾਂ ਦੇ ਵਿੱਚ ਰੁਚੀ ਲੈਣਾ ਸ਼ੁਰੂ ਕਰ ਦਿਓਗੇ ਅਤੇ ਜੀਵਨ ਦੇ ਵਿੱਚ ਨਵੀਂ ਊਰਜਾ ਦਾ ਤੁਹਾਨੂੰ ਅਨੁਭਵ ਹੋਵੇਗਾ। ਇਹ ਸਮਾਂ ਕੇਵਲ ਭੌਤਿਕ ਸੁੱਖਾਂ ਦਾ ਨਹੀਂ, ਬਲਕਿ ਤੁਹਾਡੀ ਆਤਮਾ ਦੀ ਸ਼ਾਂਤੀ ਦਾ ਵੀ ਹੈ। ਤੁਸੀਂ ਜੋ ਵੀ ਕਠਿਨਾਈਆਂ ਹੁਣ ਤੱਕ ਝੱਲੀਆਂ ਸਨ, ਉਹ ਤੁਹਾਨੂੰ ਮਜ਼ਬੂਤ ਬਣਾ ਗਈਆਂ ਹਨ ਅਤੇ ਹੁਣ ਤੁਹਾਨੂੰ ਸੁੱਖ ਹੀ ਸੁੱਖ ਮਿਲਣ ਵਾਲਾ ਹੈ। ਇਹ ਸਮਾਂ ਤੁਹਾਡੇ ਪੱਖ ਦੇ ਵਿੱਚ ਹੈ ਅਤੇ ਜੋ ਤੁਸੀਂ ਸੁਪਨੇ ਦੇ ਵਿੱਚ ਵੀ ਨਹੀਂ ਦੇਖਿਆ ਹੋਵੇਗਾ, ਉਹ ਹੁਣ ਤੁਹਾਡੇ ਨਾਲ ਹੋਣ ਵਾਲਾ ਹੈ। ਇਹ ਬਿਲਕੁਲ ਸੱਚ ਹੈ, ਤੁਹਾਡੀ ਨੌਕਰੀ ਅਤੇ ਵਪਾਰ ਦੇ ਵਿੱਚ ਵਾਧਾ ਹੋਵੇਗਾ। ਇਹ ਬਦਲਾਵ ਸਿਰਫ ਤੁਹਾਡੇ ਲਈ ਨਹੀਂ, ਬਲਕਿ ਤੁਹਾਡੇ ਪਰਿਵਾਰ ਦੇ ਲਈ ਵੀ ਖੁਸ਼ੀਆਂ ਲੈ ਕੇ ਆਵੇਗਾ ਅਤੇ ਘਰ ਦੇ ਵਿੱਚ ਸੁੱਖ ਸ਼ਾਂਤੀ ਦਾ ਵਾਤਾਵਰਨ ਬਣਿਆ ਰਹੇਗਾ ਵਾਤਾਵਰਨ ਬਣਿਆ ਰਹੇਗਾ। ਲੇਕਿਨ ਇਸ ਸਮੇਂ ਦਾ ਸਹੀ ਉਪਯੋਗ ਕਰੋ ਅਤੇ ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਉਹਨਾਂ ਤੇ ਹੀ ਹੁੰਦੀ ਹੈ ਜੋ ਇਸ ਦੇ ਹੱਕਦਾਰ ਹਨ। ਇਸ ਲਈ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਸੰਤੁਲਨ ਬਣਾਈ ਰੱਖਣਾ ਹੋਵੇਗਾ ਅਤੇ ਜੋ ਅਵਸਰ ਤੁਹਾਨੂੰ ਮਿਲਣ ਵਾਲੇ ਹਨ, ਉਹਨਾਂ ਦਾ ਉਪਯੋਗ ਕਰਨਾ ਹੈ। ਇਹ ਸਮਾਂ ਤੁਹਾਡੇ ਲਈ ਪ੍ਰੇਰਨਾ ਅਤੇ ਸਰੋਤ ਬਣ ਸਕਦਾ ਹੈ, ਅਗਰ ਜੇਕਰ ਤੁਸੀਂ ਇਸ ਦੀ ਸਹੀ ਦਿਸ਼ਾ ਦੇ ਵਿੱਚ ਵਰਤੋਂ ਕਰਦੇ ਹੋ ਤੇ ਇਹ ਤੁਹਾਡੇ ਜੀਵਨ ਦੇ ਵਿੱਚ ਬਦਲਾਵ ਜ਼ਰੂਰ ਲੈ ਕੇ ਆਵੇਗਾ। ਅਗਰ ਜੇਕਰ ਤੁਸੀਂ ਮੁਸ਼ਕਲਾਂ ਨੂੰ ਪਿੱਛੇ ਛੱਡ ਕੇ ਅੱਗੇ ਵਧ ਸਕਦੇ ਹੋ ਤਾਂ ਭਗਵਾਨ ਦੀ ਕਿਰਪਾ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਜੋ ਸ਼ੁਭ ਪਰਿਵਰਤਨ ਹੋ ਰਿਹਾ ਹੈ, ਉਸ ਨੂੰ ਸਵੀਕਾਰ ਕਰੋ ਅਤੇ ਇਸ ਦੇ ਲਈ ਭਗਵਾਨ ਦਾ ਧੰਨਵਾਦ ਜ਼ਰੂਰ ਕਰੋ। ਆਪਣੇ ਕਰਮਾਂ ਨੂੰ ਚੰਗਾ ਬਣਾਓ ਅਤੇ ਜੀਵਨ ਨੂੰ ਸਕਾਰਾਤਮਕ ਬਣਾ ਕੇ ਰੱਖੋ। ਇਹ ਸਮਾਂ ਤੁਹਾਡੇ ਲਈ ਇੱਕ ਨਵੀਂ ਦਿਸ਼ਾ ਦਾ ਸੰਕੇਤ ਨਹੀਂ, ਬਲਕਿ ਤੁਹਾਡੇ ਜੀਵਨ ਨੂੰ ਪੂਰੀ ਤਰ੍ਹਾਂ ਬਦਲਣ ਦਾ ਅਵਸਰ ਵੀ ਹੈ। ਭਗਵਾਨ ਸ਼੍ਰੀ ਹਰੀ ਕ੍ਰਿਸ਼ਨ, ਭਗਵਾਨ ਸ਼੍ਰੀ ਹਰੀ ਵਿਸ਼ਨੂੰ ਅਤੇ ਸ਼ਨੀ ਦੇਵ ਦੀ ਕਿਰਪਾ ਦੇ ਨਾਲ ਤੁਹਾਡਾ ਜੀਵਨ ਹੁਣ ਖੁਸ਼ੀਆਂ ਦੇ ਨਾਲ ਭਰਿਆ ਰਹੇਗਾ। ਇਹ ਸਮਾਂ ਤੁਹਾਡੇ ਆਪਣੇ ਪਰਿਵਾਰ ਦੇ ਲਈ ਨਹੀਂ ਨਵੀਆਂ ਸ਼ੁਭ ਭਾਵਨਾਵਾਂ ਦਾ ਹੈ। ਤੁਹਾਨੂੰ ਮਿਹਨਤ ਅਤੇ ਵਿਸ਼ਵਾਸ ਦਾ ਫਲ। ਦੋਸਤੋ ਹੁਣ ਤੁਹਾਨੂੰ ਖੁਸ਼ਖਬਰੀ ਮਿਲਣ ਵਾ ਦੋਸਤੋ ਹੁਣ ਤੁਹਾਨੂੰ ਖੁਸ਼ਖਬਰੀ ਮਿਲਣ ਵਾਲੀ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜੋ ਸੱਚੇ ਦਿਲ ਤੋਂ ਮਦਦ ਅਤੇ ਸੁੱਖ ਦੀ ਤਲਾਸ਼ ਦੇ ਵਿੱਚ ਹਨ। ਸਮਝ ਲਓ ਕਿ ਕੁਝ ਸਮਝ ਲਓ ਕਿ ਸਭ ਕੁਝ ਤੁਹਾਡੇ ਹੱਥਾਂ ਦੇ ਵਿੱਚ ਹੈ। ਜੋ ਜਿਸ ਤਰ੍ਹਾਂ ਦਾ ਕਰਦਾ ਹੈ, ਉਸ ਨੂੰ ਉਸੇ ਤਰ੍ਹਾਂ ਦਾ ਉਸ ਨੂੰ ਉਸੇ ਤਰ੍ਹਾਂ ਦਾ ਹੀ ਫਲ ਮਿਲਦਾ ਹੈ। ਇਹ ਇੱਕ ਚੇਤਾਵਨੀ ਹੈ। ਦੋਸਤੋ, ਹੁਣ ਤੁਹਾਡੇ ਜੀਵਨ ਦੇ ਵਿੱਚ ਇੱਕ ਵੱਡਾ ਪਰਿਵਰਤਨ ਹੋਣ ਵਾਲਾ ਹੈ। ਤੁਹਾਡੀਆਂ ਸਾਰੀਆਂ ਖੁਸ਼ੀਆਂ ਝੋਲੀ ਵਿੱਚ ਆਉਣ ਵਾਲੀਆਂ ਹਨ। ਦੋਸਤੋ, ਇਹ ਸਮਾਂ ਤੁਹਾਡੇ ਪੱਖ ਦੇ ਵਿੱਚ ਹੈ। ਤੁਹਾਨੂੰ ਸਮੇਂ ਦਾ ਪੂਰਾ ਲਾਭ ਉਠਾਓ। ਤੁਸੀਂ ਸਮੇਂ ਦਾ ਪੂਰਾ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਧੰਨਵਾਦ।